ਡੋਲਣ ਦਿੱਤਾ, ਮੈਨੂੰ ਪੱਕਿਆਂ ਕੀਤਾ ਹਰ ਗੱਲ ਵਿੱਚ, ਮੇਰੇ ਬੱਚਿਆਂ ਦਾ ਸਿਦਕ ਨਾ ਡੋਲਣ ਦਿਓ ਤੁਸੀਂ, ਇਹਨਾਂ ਨੂੰ ਸਾਂਭ ਕੇ ਰੱਖਿਓ, ਇਹਨਾਂ ਦੀ ਬਾਂਹ ਫੜ ਕੇ ਰੱਖਿਓ। ਤੇ ਮਾਂ ਗੁਜਰ ਕੌਰ ਨੇ ਬਾਂਹ ਫਿਰ ਛੱਡੀ ਨਹੀਂ ਸਾਹਿਬਜ਼ਾਦਿਆਂ ਦੀ। ਇਹਨੂੰ ਕਹਿੰਦੇ ਘਰ ਕੀ ਗੀਹਨ, ਚੰਗੀ ਘਰ ਵਾਲੀ ਹੋਵੇ ਤੇ ਇਹੋ ਜਿਹੀ ਹੋਵੇ, ਔਰਤ ਚੰਗੀ ਹੋਵੇ ਤੇ ਕਹਿੰਦੇ ਫਿਰ ਉਹ ਮਾਂ ਵੀ ਚੰਗੀ ਬਣਦੀ ਹੈ, ਪਤਨੀ ਵੀ ਚੰਗੀ ਬਣਦੀ ਹੈ, ਦਾਦੀ ਵੀ ਚੰਗੀ ਬਣਦੀ ਹੈ, ਜਿਹੜੀ ਆਪਣੇ ਪੋਤਿਆਂ ਤੱਕ ਦਾ ਸਿਦਕ ਨਿਭਾ ਜਾਂਦੀ ਹੈ। ਠੰਡਾ ਬੁਰਜ ਆਇਆ, ਕਿਧਰੇ ਕੋਤਵਾਲੀ ਆਈ। ਮੈਂ ਗੱਲ ਮੁੱਕਦੀ ਕਰਾਂ ਕਿਉਂਕਿ ਨਾਲ ਆਹ ਦਿਨ ਚੱਲਦੇ ਆ, ਨਾਲ ਆਪਣਾ ਵਿਆਹ ਦਾ ਵੀ ਪ੍ਰੋਗਰਾਮ ਹੈ। ਕੋਤਵਾਲੀ ਆਈ, ਕੋਤਵਾਲੀ 'ਚ ਬਹਿ ਕੇ ਸਾਹਿਬਜ਼ਾਦੇ ਆਪਸ ਵਿੱਚ ਗੱਲਾਂ ਕਰਨ, ਕਿਉਂਕਿ ਸਾਹਿਬਜ਼ਾਦਿਆਂ ਨੂੰ ਕੁੱਟਦੇ ਆ, ਜ਼ਾਲਮ ਮਾਰਦੇ ਆ, ਕਿਧਰੇ ਵੱਟੀਆਂ ਮਾਰਦੇ ਸਨ ਗੁਲੇਲਾਂ ਵਿੱਚ ਪਾ ਪਾ ਕੇ, ਨੰਗੇ ਪਿੰਡੇ ਕਰ ਲੈਂਦੇ ਸੀ, ਗੁਲੇਲਾਂ ਮਾਰਦੇ, ਜਿੱਥੇ ਵੱਟੀ ਵੱਜਦੀ ਸੀ ਨੀਲ ਪੈ ਜਾਂਦਾ ਸੀ। ਦੁੰਨਾ ਸਿੰਘ ਲਿਖਦੇ ਐ, ਪੀਪਲ ਬਾਂਧ ਗੁਲੇਲੇ ਮਾਰੇ, ਕਹਿੰਦੇ ਪਿੱਪਲ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਦੇ ਗੁਲੇਲਾਂ ਮਾਰਦੇ ਸਨ। ਤੇ ਕਹਿੰਦੇ ਜਿੱਥੇ ਉਹ ਵੱਟੀ ਵੱਜਦੀ ਸੀ, ਜਿੱਥੇ ਵੱਟੀ ਵੱਜਦੀ ਸੀ ਉੱਥੇ ਨੀਲ ਪੈ ਜਾਂਦਾ ਸੀ। ਦੋਵੇਂ ਸਾਹਿਬਜ਼ਾਦੇ ਕੋਤਵਾਲੀ 'ਚ ਕੈਦ ਕੀਤੇ, ਮਾਂ ਗੁਜਰ ਕੌਰ ਕੋਲ ਬੈਠੇ ਐ ਤੇ ਬੈਠਿਆਂ ਬੈਠਿਆਂ ਸਾਹਿਬਜ਼ਾਦੇ ਗੱਲਾਂ ਕਰਨ ਲੱਗ ਪਏ, ਜਬ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਂਗੇ। ਕਹਿੰਦੇ ਜਦੋਂ ਸਾਡੇ ਵੱਡੇ ਭਰਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਐ ਜੰਗ 'ਚੋਂ ਜਿੱਤ ਕੇ ਆਉਣਗੇ ਨਾ, ਤੇ ਕਹਿੰਦੇ ਆਪਾਂ ਉਹਨਾਂ ਨੂੰ ਸ਼ਿਕਾਇਤ ਕਰਾਂਗੇ ਵੀ ਇਹ ਬੜਾ ਸਾਡੇ ਨਾਲ ਬੜਾ ਸਾਡੇ ਨਾਲ ਬੁਰਾ ਸਲੂਕ ਕਰਦੇ ਐ, ਸਾਡੇ ਨਾਲ ਬੜਾ ਭੈੜਾ ਸਲੂਕ ਕਰਦੇ ਆ, ਸਾਨੂੰ ਮਾਰਦੇ ਐ, ਕੁੱਟਦੇ ਐ। ਜਬ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ। ਕਹਿੰਦੇ ਗਿਲਾ ਕਰਕੇ ਹਰ ਏਕ ਸੇ ਹਮ ਰੂਠ ਜਾਏਂਗੇ। ਸਾਨੂੰ ਤੇ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ ਬਾਬੇ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ, ਸਾਨੂੰ ਕੱਲਿਆਂ ਨੂੰ ਛੱਡ ਕੇ ਚਲੇ ਗਏ ਤੇ ਆ ਆ ਸਾਡਾ ਹਾਲ ਕੀ ਬਣ ਗਿਆ, ਸਲਾਬੇ ਹੋਏ ਕੱਪੜੇ ਪਾਏ ਐ, ਹਾਲਾਤ ਕਿਹੋ ਜਿਹੇ ਬਣ ਗਏ, ਸਮਾਂ ਕਿਹੋ ਜਿਹਾ ਬਣ ਗਿਆ। ਸਾਡੇ ਆਉਣ ਦੇ ਵੱਡੇ ਭਰਾਵਾਂ ਨੂੰ ਸ਼ਿਕਾਇਤ ਲਾਵਾਂਗੇ, ਨਾਲੇ ਉਹਨਾਂ ਨਾਲ ਵੀ ਗੁੱਸੇ ਹੋਵਾਂਗੇ ਵੀ ਸਾਨੂੰ ਕੱਲਿਆਂ ਨੂੰ ਛੱਡ ਕੇ ਕਿਉਂ ਚਲੇ ਗਏ। ਦਾਦੀ ਸੁਣ ਰਹੀ ਹੈ ਗੱਲਾਂ ਦੋਵਾਂ ਸਾਹਿਬਜ਼ਾਦਿਆਂ ਦੀਆਂ। ਜਬ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ। ਫਿਰ ਕਹਿੰਦੇ ਗਿਲਾ ਕਰਕੇ ਹਰ ਏਕ ਸੇ ਹਮ ਰੂਠ ਜਾਏਂਗੇ, ਰੁੱਸ ਜਾਂਗੇ ਅਸੀਂ, ਬੋਲਣਾ ਨਹੀਂ ਉਹਨਾਂ ਨਾਲ ਵੀ ਕੱਲਿਆਂ ਨੂੰ ਛੱਡ ਕੇ ਚਲੇ ਗਏ। ਗਿਲਾ ਕਰਕੇ ਹਰ ਏਕ ਸੇ ਹਮ ਰੂਠ ਜਾਏਂਗੇ, ਫਿਰ ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ। ਫਿਰ ਇਹੋ ਜਿਹੀ ਮਾਂ ਤੇ ਹਮੇਸ਼ਾ ਇੱਕੋ ਹੀ ਗੱਲ ਉਹਨੇ ਸਿਖਾਉਣੀ, ਬੱਚਿਓ ਹਮੇਸ਼ਾ ਇਹ ਵੀ ਕਿਹਾ ਕਰੋ, ਉਹ ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ
ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ
ਮਾਲਕਾ, ਡੋਲ ਨਾ।
ਆਨੰਦ ਪਿਆ ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ,
ਆਨੰਦ ਪਿਆ ਮੇਰੀ ਮਾਏ।
ਸਤਿਗੁਰੂ ਮੈਂ ਪਾਇਆ,
ਸਤਿਗੁਰੂ
ਮੈਂ ਪਾਇਆ, ਸਤਿਗੁਰੂ ਮੈਂ ਪਾਇਆ,
ਸਤਿਗੁਰੂ ਮੈਂ ਪਾਇਆ,
ਸਤਿਗੁਰੂ ਮੈਂ ਪਾਇਆ, ਸਤਿਗੁਰੂ
ਮੈਂ ਪਾਇਆ।
ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ।